ਯੁੱਧ ਨਸ਼ਿਆਂ ਵਿਰੁੱਧ ਮਹਮ ਦੇ ਤਹਿਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਅਤੇ ਸੀਆਈਏ ਮਲੌਰ ਦੀ ਟੀਮ ਨੇ 4 ਕਿਲੋ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਆਓ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਫਰੀਦਕੋਟ ਰੇਂਜ ਦੀ ਡੀਆਈਜੀ ਸ਼੍ਰੀਮਤੀ ਨਿਲਾਬਰੀ ਜਗਦਲੇ ਵਿਜੇ ਕੋਲ ਅੱਜ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਇਹ ਜੋ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਖਾਸ ਤੌਰ ਤੇ ਪੰਜਾਬ ਵਿੱਚੋਂ ਨਸ਼ਾ ਦੇ ਖਾਤਮੇ ਲਈ ਲਾਂਚ ਕੀਤੀ ਗਈ ਹੈ ਇਸ ਸਿਲਸਿਲੇ ਦੇ ਵਿੱਚ ਸਾਡੇ ਮੁਕਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ ਹੈ ਜਦੋਂ ਸਾਡੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਅਖਿਲ ਚੌਧਰੀ ਅਤੇ ਸਾਡੇ ਐਸਪੀਡੀ ਸ਼੍ਰੀ ਮਨਮੀ ਢਿੱਲੋ ਇਹਨਾਂ ਦੀ ਅਗਵਾਹੀ ਅਧੀਨ ਸਾਡੇ ਇਨਚਾਰਜ ਸੀਆਈਏ 2 ਮਲੋਟ ਇਹਨਾਂ ਨੇ ਬਹੁਤ ਵੱਡੀ ਕਾਮਯਾਬੀ ਇਹਦੇ ਵਿੱਚ ਹਾਸਿਲ ਕੀਤੀ ਹੈ ਮੁਕਸਰ ਜ਼ਿਲ੍ਹੇ ਦੀ ਹੁਣ ਤੱਕ ਦੀ ਇੱਕ ਦਿਨ ਦੇ ਵਿੱਚ ਦੀ ਸਭ ਤੋਂ ਵੱਡੀ ਰਿਕਵਰੀ 4 ਕਿਲੋ ਹਿਰੋਇਨ ਦੀ ਰਿਕਵਰੀ ਇਹਦੇ ਵਿੱਚ ਹਾਸਿਲ ਹੋਈ ਹੈ ਸਾਨੂੰ 18 ਸਤੰਬਰ ਨੂੰ ਇਹਦੇ ਚ ਇਸ ਤਰ੍ਹਾਂ ਹੋਇਆ ਹੈ ਕਿ ਇਹਨਾਂ ਨੂੰ ਸੜੇ ਸੀਆਈਏ ਇੰਚਾਰ ਸਾਹਿਬ ਨੂੰ ਇਹ ਇਲਮ ਸੀਗਾ ਕਿ ਮਲੋਟ ਦੇ ਏਰੀਆ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਹਿਰੋਇਨ ਸਪਲਾਈ ਕਰਨ ਵਾਲੇ ਵਾਲਾ ਗਿਰੋਹ ਜਿਹੜਾ ਹੈਗਾ ਇਹ ਫਿਰ ਰਹੇ ਹੈਗੇ ਸੋ ਇਹਨਾਂ ਨੇ ਇੱਕ ਖਾਸ ਤੌਰ ਤੇ ਇੱਕ ਗਸ਼ਤ ਪਾਰਟੀ ਤੇ ਨਾਕਾ ਪਾਰਟੀ ਲੇਕੇ ਆਪ ਉਸ ਇਲਾਕੇ ਦੇ ਵਿੱਚੋਂ ਮੌਜੂਦ ਸੀਗੇ ਤੇ ਜਦੋਂ ਜੰਡਵਾਲਾ ਪੁਲ ਦੇ ਨੇੜੇ ਸੀਗੇ ਉਦੋਂ ਉਹਨਾਂ ਨੂੰ ਲੱਗਿਆ ਕਿ ਇੱਕ ਸ਼ੱਕੀ ਮੂਵਮੈਂਟ ਸਸਪੀਸ਼ੀਅਸ ਮੂਵਮੈਂਟ ਹੋ ਰਹੀ ਹੈਗੀ ਇੱਕ I20 ਕਾਰ ਦੀ ਉਸ I20 ਕਾਰ ਨੂੰ ਰੋਕ ਕੇ ਇਹਨਾਂ ਨੇ ਉਹਦੀ ਹਸਬ ਜਾਪਤਾ ਤਲਾਸ਼ੀ ਲਈ ਉਦੋਂ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਦੋ ਨੌਜਵਾਨ ਸੀਗੇ ਇੱਕ ਦਾ ਨਾਮ ਨਿਕਲਿਆ ਸੁਖਵੀਰ ਤੇ ਦੂਜੇ ਦਾ ਨਾਮ ਨਿਕਲਿਆ ਮਨਪ੍ਰੀਤ ਇਹਨਾਂ ਦੋਨਾਂ ਦੀ ਜੋ ਤਲਾਸ਼ੀ ਲਈ ਗਈ ਤੇ ਉਹਨਾਂ ਕੋਲ 4 ਕਿਲੋ ਹਿਰੋਇਨ ਦੀ ਭਾਰੀ ਬਰਾਮਦਗੀ ਹੋਈ ਹੈ ਤੇ ਇਹਨਾਂ ਦੀ ਮੁਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਵਿੱਚ ਜਿਹੜਾ ਸੁਖਪ੍ਰੀਤ ਸੁਖਬੀਰ ਮੁੰਡਾ ਅਰੈਸਟ ਹੋਇਆ ਹੈ ਇਹਦਾ ਏਲੀਅਸ ਹੈਗਾ ਸੁੱਖਾ ਸੁਖਪ੍ਰੀਤ ਸੁਖਬੀਰ ਏਲੀਅਸ ਸੁੱਖਾ ਇਹ ਤੁਸੀਂ ਸਾਰੇ ਜਾਣਦੇ ਹੋਗੇ ਪਿਛਲੇ ਦਿਨ ਬਠਿੰਡੇ ਵਿਖੇ ਜਿਹੜੀ 40 ਕਿਲੋ ਹਿਰੋਇਨ ਦੀ ਰਿਕਵਰੀ ਹੋਈ ਸੀਗੀ ਉਹਨ ਦੇ ਵਿੱਚ ਜਿਹੜਾ ਮੇਨ ਮੁਜਰਮ ਸੀਗਾ ਲਖਬੀਰ ਏਲੀਅਸ ਲੱਖਾ ਉਹਦਾ ਇਹ ਭਰਾ ਹੈਗਾ ਸੋਏ ਸੁਖਵੀਰ ਅਤੇ ਮਨਪ੍ਰੀਤ オリਜੀਨਲੀ ਦੋਨੋਂ ਹੀ ਮਲੋੜ ਦੇ ਰਹਿਣ ਵਾਲੇ ਕੁਝ ਦਿਨਾਂ ਤੋਂ ਇਹਨਾਂ ਨੇ ਆਪਣਾ ਟਿਕਾਣਾ ਚੇਂਜ ਕਰਕੇ ਇਹ ਬਠਿੰਡੇ ਰਹਿਣ ਲੱਗ ਪਏ ਸੀਗੇ ਪਰੰਤੂ ਮਲੋੜ ਦੇ ਏਰੀਆ ਦੇ ਵਿੱਚ ਇਹ ਇੱਕ ਬਿਗ ਫਿਸ਼ ਜਿਹਨੂੰ ਆਪਾਂ ਕਹਿੰਦੇ ਆ ਵੱਡੇ ਪੱਧਰ ਦੇ ਸਮੱਗਲਰ ਵੱਡੇ ਪੱਧਰ ਦੇ ਸਪਲਾਈਅਰ ਵਜੋਂ ਇੱਕ ਕੰਮ ਕਰ ਰਹੇ ਸੀਗੇ ਤੇ ਇਹਨਾਂ ਦੀ ਅਰੈਸਟ ਦੋਨਾਂ ਦੀ ਆਪਣੇ ਸੀਆਈਏ ਵੱਲੋਂ ਪਾਈ ਗਈ ਹੈ ਤੇ ਰਿਕਵਰੀ ਹੋ ਚੁੱਕੀ ਹੈ ਇਨਾਂ ਦੇ ਇਹ ਜਿੱਥੋਂ ਲਿਆਂਦੇ ਸੀਗੇ ਅ ਹਿਰੋਇਨ ਉਹਦਾ ਦਾ ਜਿਹੜਾ ਫਰਸਟ ਬੈਕਵਰਡ ਲਿੰਕੇਜ ਆਪਾਂ ਜੀ ਨੂੰ ਕਹਿੰਦੇ ਆ ਉਹ ਫਰਸਟ ਬੈਕਵਰਡ ਲਿੰਕੇਜ ਇਹਦੇ ਬਾਰੇ ਬਠਿੰਡਾ ਪੁਲਿਸ ਨੂੰ ਪਤਾ ਲੱਗ ਗਿਆ ਉਹਨਾਂ ਨੇ ਵੀ ਜਿਹੜਾ ਹੈਗਾ ਇਹ ਫਰਸਟ ਬੈਕਵਰਡ ਲਿੰਕੇਜ ਜਗ ਜਗਮੀਤ ਮਿੱਤਾ ਏਲੀਅਸ ਸ਼ਾ ਰੈਜ਼ੀਡੈਂਟ ਆਫ ਜੰਡਿਆਲਾ ਗੁਰੂ ਇਹ ਬਠਿੰਡਾ ਪੁਲਿਸ ਵੱਲੋਂ ਅਰੈਸਟ ਹੋ ਚੁੱਕਿਆ ਹੈ ਤੇ ਇਹਦੇ ਇਹਨਾਂ ਦੇ ਜਿਹੜੇ ਫੋਰਵਰਡ ਲਿੰਕੇਜ ਹੈ ਮੀਨਿੰਗ ਟੂ ਸੇ ਮਲੋਟ ਦੇ ਏਰੀਆ ਦੇ ਵਿੱਚ ਜਿਨ੍ਹਾਂ ਜਿਨਾਂ ਨੂੰ ਇਹਨਾਂ ਨੇ ਹੈਰੋਇਨ ਦੀ ਸਪਲਾਈ ਦੇਣੀ ਸੀ ਇਸ ਤਰੀਕੇ ਦੇ 5 ਤੋਂ 6 ਫਾਰਵਰਡ ਲਿੰਕੇਜ ਸਾਡੀ ਸੀਆਈਏ ਦੀ ਟੀਮ ਵੱਲੋਂ ਸਾਡੀ ਐਸਪੀਡੀ ਦੇ ਅਗਵਾਈ ਦੇ ਹੇਠ ਆਇਡੈਂਟੀਫਾਈ ਕੀਤੇ ਜਾ ਚੁੱਕੇ ਨੇ ਤੇ ਸਾਡੀ ਟੀਮਾਂ ਡਿਸਪੈਚ ਹੋ ਚੁੱਕੀ ਆ ਇਸ ਤਰੀਕੇ ਦੇ ਫਾਰਵਰਡ ਲਿੰਕੇਜਸ ਨੂੰ ਸਪਲਾਈਅਰਸ ਨੂੰ ਪੈਡਲਰਸ ਨੂੰ ਅਰੈਸਟ ਕਰਨ ਲਈ ਹੁਣ ਅੱਜ ਇਹਨਾਂ ਨੂੰ ਮਾਨਯੋਗ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨਾਂ ਦੀ ਡੂੰਘਾਈ ਨਾਲ ਕੁਝ ਕੁਝ ਕੀਤੀ ਜਾਊਗੀ ਕਿ ਇਹ ਕਿਸ ਤਰੀਕੇ ਨਾਲ ਇਹਨਾਂ ਦੀ ਇਥੋਂ ਮੂਵਮੈਂਟ ਹੁੰਦੀ ਸੀ ਤੇ ਕਿਸ ਤਰੀਕੇ ਨਾਲ ਇਹ ਹੀਰੋਇਨ ਜਿਹੜੀ ਹੈਗੀ ਹੈ ਇਹ ਲੈ ਕੇ ਆਉਂਦੇ ਸੀ ਤੇ ਅੱਗੇ ਵੇਚਦੇ ਸੀ ਕਿੱਥੋਂ ਇਹ ਪੈਸੇ ਲੈ ਕੇ ਆਉਂਦੇ ਸੀ ਕਿਸ ਤਰੀਕੇ ਨਾਲ ਇਹਨਾਂ ਦਾ ਸਾਰਾ ਕਾਰੋਬਾਰ ਚੱਲਦਾ ਸੀਗਾ ਥੈਂਕ ਯੂ ਹਾਂ ਬਿਲਕੁਲ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹ ਬਠਿੰਡੇ ਆ ਆ ਵਿਖੇ ਜਿਹੜਾ ਇਹ 40 ਕਿਲੋ ਹੀਰੋਇਨ ਦੀ ਰਿਕਵਰੀ ਹੋਈ ਸੀ ਉਹਦੇ ਚ ਜਿਹੜਾ ਮੁੰਡਾ ਲਖਵੀਰ ਹੈਗਾ ਉਹਦਾ ਇਹ ਪਰਾਇ ਜਦੋਂ ਲਖਵੀਰ ਫੜਿਆ ਗਿਆ ਤੇ ਉਸ ਤੋਂ ਬਾਅਦ ਲਖਵੀਰ ਦਾ ਕੰਮ ਅੱਗੇ ਚਲਾਉਣ ਦਾ ਕੰਮ ਇਹ ਸੁਖਬੀਰ ਨੇ ਸ਼ੁਰੂ ਕੀਤਾ। ਸੋ ਜਦੋਂ ਤਾਂ ਲਖਵੀਰ ਫੜਿਆ ਗਿਆ ਉਦੋਂ ਦਾ ਇਹ ਸੁਖਬੀਰ ਕੰਮ ਕਰ ਰਿਹਾ ਹੈ। ਉਸ ਤੋਂ ਪਹਿਲਾਂ ਵੀ ਸੁਖਬੀਰ ਦੇ ਖਿਲਾਫ ਸੱਤ ਐਨਡੀਪੀਐਸ ਦੇ ਪਰਚੇ ਸੱਤ ਪਰਚੇ ਟੋਟਲ ਸੱਤ ਪਰਚੇ। ਉਹਨਾਂ ਦੇ ਵਿੱਚ ਐਨਡੀਪੀਐਸ ਐਕਟ ਦਾ ਵੀ ਇੱਕ ਪਰਚਾ ਹੈਗਾ ਸਭ ਤੋਂ ਪੁਰਾਣਾ ਇਹਦਾ 2024 ਦਾ ਹੈ ਤੇ ਉਸ ਤੋਂ ਪਹਿਲਾਂ 2011 ਤੋਂ ਲੈ ਕੇ 2022 ਤੱਕ ਵੱਖੋ-ਵੱਖਰੇ ਲੜਾਈ ਝਗੜੇ ਦੇ 307 ਦੇ 382 ਦੇ ਪਰਚੇ ਦੇ ਖلاف ਹੈ। ਭਲਾ ਜੇ ਤੁਸੀਂ ਦੇਖੋ ਤਾਂ ਇਹਦਾ ਕ੍ਰਿਮੀਨਲ ਪਿਛੋਕੜ ਹੈਗਾ ਉਦੋਂ ਦਾ ਇਹ ਕ੍ਰਿਮੀਨਲ ਹੈ ਤੇ 2024 ਤੋਂ ਤਾਂ ਡੈਫੀਨਿਟਲੀ ਐਨਡੀपीएस ਦੇ ਕੰਮ ਚ ਇਨਵੋਲਡ ਹੈ ਬਿਲਕੁਲ ਇਹਨਾਂ ਦੀ ਦੋ ਪ੍ਰਾਪਰਟੀ ਆ ਹੁਣ ਤੱਕ ਸਾਡੇ ਸਾਹਮਣੇ ਆਈ ਹੋਈ ਹੈ ਏਕਾ ਇਹਨਾਂ ਦੀ ਬਠਿੰਡੇ ਪ੍ਰਾਪਰਟੀ ਬਣੀ ਹੈ ਜਿਹੜੀ ਅਟੈਚ ਹੋ ਚੁੱਕੀ ਹੈ ਦੂਜੀ ਪ੍ਰਾਪਰਟੀ ਸਾਡੇ ਸਾਹਮਣੇ ਆਈ ਹੈ ਕਿ ਇਹਨਾਂ ਨੇ ਮਲੋਟ ਬਣਾਈ ਹੋਈ ਹੈ ਜਿਹਦੀ ਅਟੈਚਮੈਂਟ ਦੀ ਪ੍ਰਕਿਰਿਆ ਸੀ ਸ਼ੁਰੂ ਕਰ ਦਿੱਤੀ ਹੈ ਤੇ ਤੀਜੀ ਜਿਹੜੀ ਇਹਨਾਂ ਦੀ ਗੱਡੀ ਹੈਗੀ ਜਿਸ ਗੱਡੀ ਨੂੰ ਯੂਜ਼ ਕਰਕੇ ਇਹ ਹਿਰੋਇਨ ਫੇਰੀ ਕਰ ਰਹੇ ਸੀ ਉਹ ਅਸੀਂ ਅਰ ਇਸ ਪਰਚੇ ਦੇ ਇਨਵੈਸਟੀਗੇਸ਼ਨ ਦੇ ਵਿੱਚ ਕਨਫਿਸਕੇਟ ਕਰ ਲਈ ਹੈ ਇਹਦਾ ਇਹਦਾ ਹੁਣ ਤੱਕ ਜਿਹੜਾ ਫਰਸਟ ਬੈਕਵਰਡ ਲਿੰਕੇਜ ਹੈ ਜੰਡਿਆਲਾ ਗੁਰੂ ਤੋਂ ਫੜਿਆ ਗਿਆ ਹੈ ਤੇ ਮੁੱਢਲੀ ਪੁੱਛਗਿੱਛ ਤੋਂ ਵੀ ਜੇ ਪਤਾ ਲੱਗ ਗਿਆ ਹੈ ਕਿ ਉਹ ਹੀ ਅੰਮ੍ਰਿਤਸਰ ਤਰਨਤਾਰਨ ਜਿਹੜਾ ਬਾਰਡਰ ਬੈਲਟ ਹੈ ਉੱਥੋਂ ਇਹ ਲੈ ਕੇ ਆਉਂਦੇ ਸੀ ਹੁਣ ਇਹ ਫਰਸਟ ਬੈਕਵਰਡ ਲਿੰਕ ਤੋਂ ਆਪਾਂ ਨੂੰ ਪਿੱਛੇ ਜਾਣਾ ਪਊਗਾ ਸੈਕੰਡ ਥਰਡ ਬੈਕਵਰਡ ਲਿੰਕ ਤੋਂ ਆਪਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਦਾ origignal source ਕੀ ਸੀਦਾ